ਜ਼ਿੰਦਗੀ ਦੇ ਵਿੱਚ ਕਈ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਅਸੀਂ ਕਰਦੇ ਹਾਂ ਪਰ ਸਾਨੂੰ ਕਰਨੇ ਨਹੀਂ ਚਾਹੀਦੇ। ਤਾਂ ਅੱਜ ਇਹੋ ਜਿਹੀਆਂ ਹੀ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਜੀਵਨ ਦੇ ਵਿੱਚ 5 ਅਣਗਹਿਲੀਆਂ ਕਦੇ ਵੀ ਨਹੀਂ ਕਰਨੀਆਂ ਤੁਸੀਂ, ਭੁੱਲ ਕੇ ਵੀ ਨਹੀਂ ਕਰਨੀਆਂ। ਜੇ ਕਰੋਗੇ ਤੇ ਵੱਡਾ ਘਾਟਾ ਪਊਗਾ। ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਤਾਂ ਆਓ ਇਹਨਾਂ ਦੇ ਬਾਰੇ ਹੀ ਆਪਾਂ ਅੱਜ ਜਾਣਾਂਗੇ। ਸਭ ਤੋਂ ਪਹਿਲੀ ਗੱਲ, ਕਿਰਦਾਰ ਦੀ ਉਸਾਰੀ ਵਿੱਚ ਅਣਗਹਿਲੀ ਕਦੇ ਨਹੀਂ ਕਰਨੀ ਤੁਸੀਂ, ਕਿਉਂਕਿ ਜੇ ਬੰਦੇ ਦਾ ਕਿਰਦਾਰ ਆ ਤੇ ਸਭ ਕੁਝ ਆ। ਜੇ ਕਿਰਦਾਰ ਡਿੱਗ ਪਿਆ ਸਭ ਕੁਝ ਡਿੱਗ ਪਵੇਗਾ, ਭਾਵੇਂ ਤੁਹਾਡੇ ਕੋਲ ਕਿੰਨੇ ਵੀ ਪੈਸੇ ਹੋਣ। ਜਿਹੜੇ ਬੰਦੇ ਦਾ ਕਿਰਦਾਰ ਹੀ ਉੱਚਾ ਨਹੀਂ ਹੈਗਾ ਉਹਨੂੰ ਕੋਈ ਮੂੰਹ ਨਹੀਂ ਲਾਉਂਦਾ ਹੁੰਦਾ ਬਾਅਦ ਵਿੱਚ, ਉਹਨੂੰ ਕੋਈ ਚੰਗਾ ਨਹੀਂ ਸਮਝਦਾ, ਉਹ ਮਨਪਸੰਦ ਵਿਅਕਤੀ ਨਹੀਂ ਬਣ ਸਕਦਾ। ਪੈਸੇ ਵਾਲਾ ਤਾਂ ਕੋਈ ਹੋ ਸਕਦਾ, ਮਨਪਸੰਦ ਵਿਅਕਤੀ ਬਣਨ ਲਈ ਤੁਹਾਨੂੰ ਕਿਰਦਾਰ ਉੱਚਾ ਕਰਨਾ ਪਵੇਗਾ। ਅੱਜ ਅਸੀਂ ਉਹਨਾਂ ਨੂੰ ਹੀ ਸਮਾਜ ਵਿੱਚ ਚੰਗੇ ਸਮਝਦੇ ਹਾਂ ਜਿਨ੍ਹਾਂ ਦਾ ਕਿਰਦਾਰ ਉੱਚਾ ਸੁੱਚਾ ਵਾ, ਜਾਂ ਉਹਨਾਂ ਦੀਆਂ ਗਥਾਵਾਂ ਅਸੀਂ ਸਾਂਝੀਆਂ ਕਰਦੇ ਹਾਂ। ਪੁਰਾਤਨ ਗੁਰਸਿੱਖ ਸਾਡੇ ਸਿੰਘ ਸੂਰਮੇ ਜਿਨ੍ਹਾਂ ਦੇ ਕਿਰਦਾਰ ਉੱਚੇ ਸੁੱਚੇ ਸੀਗੇ। ਅੱਜ ਲੋੜ ਆ ਆਪਣਾ ਕਿਰਦਾਰ ਉੱਚਾ ਕਰਨ ਦੀ, ਸੁੱਚਾ ਕਰਨ ਦੀ। ਇਸ ਕਰਕੇ ਕਿਰਦਾਰ ਦੀ ਉਸਾਰੀ ਵਿੱਚ ਕਦੇ ਵੀ ਅਣਗਹਿਲੀ ਨਹੀਂ ਕਰਨੀ, ਭੁੱਲ ਕੇ ਵੀ ਕਦੇ ਵੀ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਕਰਕੇ ਬਾਅਦ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪਛਤਾਉਣਾ ਪੈ ਜੇ। ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦੇਣਾ ਵਾ, ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲ ਪੈਸਾ ਤਾਂ ਬਹੁਤ ਆ, ਪਰ ਉਹਨਾਂ ਕੋਲ ਜੀਵਨ ਨਹੀਂ ਹੈਗਾ, ਜੀਵਨ ਸੇਧ ਨਹੀਂ ਹੈਗੀ, ਕਿਰਦਾਰ ਨਹੀਂ ਹੈਗਾ। ਤਾਂ ਇਹ ਕਿਰਦਾਰ ਜਿਹੜਾ ਤੁਹਾਡੇ ਜੀਵਨ ਵਿੱਚੋਂ, ਤੁਹਾਡੇ ਗੁਣਾਂ ਵਿੱਚੋਂ ਝਲਕੂਗਾ। ਤਾਂ ਵੱਧ ਤੋਂ ਵੱਧ ਗੁਣ ਇਕੱਠੇ ਕਰਨੇ ਚਾਹੀਦੇ ਆ, ਔਗਣ ਜਿਹੜੇ ਆ ਬੰਦੇ ਨੂੰ ਛੱਡਣੇ ਚਾਹੀਦੇ ਆ। ਕਿਰਦਾਰ ਉੱਚਾ ਸੁੱਚਾ ਕਰਨ ਲਈ ਸਾਨੂੰ ਸਭ ਤੋਂ ਪਹਿਲਾਂ ਰਹਿਤ ਮਰਿਆਦਾ ਜਿਹੜੀ ਆ ਸਮਝਣੀ ਪਊਗੀ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਬਹੁਤ ਸਾਰੀਆਂ ਗੱਲਾਂ ਸਾਨੂੰ ਸਮਝਾਈਆਂ ਵੀ ਆ। ਉਹ ਤੁਸੀਂ ਪੜ੍ਹਿਓ ਕਦੇ, ਕਿਉਂਕਿ ਆਪਣਾ ਵਿਸ਼ਾ ਨਹੀਂ ਹੈ ਉਹ, ਪਰ ਰਹਿਤ ਮਰਿਆਦਾ ਪੜ੍ਹ ਲਿਓ, ਉਹਦੇ ਵਿੱਚ ਕਿਰਦਾਰ ਉੱਚਾ ਸੁੱਚਾ ਤੁਹਾਡਾ ਆਪੇ ਹੀ ਹੋ ਜਾਣਾ ਜੇ ਤੁਸੀਂ ਰਹਿਤ ਮਰਿਆਦਾ ਦੀ ਪਾਲਣਾ ਕਰੋਗੇ। ਦੂਜੀ ਗੱਲ, ਜਿਹੜੀਆਂ ਵੀ ਤੁਹਾਡੇ ਵਿੱਚ ਕਮੀਆਂ ਨੇ ਉਹਨਾਂ ਨੂੰ ਦੂਰ ਕਰਨ ਦੀ ਅਣਗਹਿਲੀ ਕਦੇ ਨਾ ਕਰੋ। ਆਮ ਕਰਕੇ ਕੀ ਹੁੰਦਾ, ਆਪਾਂ ਨੂੰ ਪਤਾ ਵੀ ਲੱਗ ਜਾਂਦਾ ਮੇਰੇ ਵਿੱਚ ਆਹ ਕਮੀ ਆ, ਮੇਰੇ ਵਿੱਚ ਆਹ ਦੋਸ਼ ਆ, ਮੇਰੇ ਵਿੱਚ ਵੱਡਾ ਔਗਣ ਆ। ਆਪਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਆਪਾਂ ਉਹਨੂੰ ਦੂਰ ਨਹੀਂ ਕਰ ਪਾਉਂਦੇ। ਇਹੀ ਸਾਡੇ ਵਿੱਚ ਵੱਡੀ ਕਮੀ ਆ ਜਾਂਦੀ ਆ, ਕਿਉਂਕਿ ਆਪਾਂ ਵੇਖਿਆ ਵਾ ਬਹੁਤ ਵਾਰੀ ਕੁਝ ਲੋਕ ਆ ਜਿਹੜੇ ਉਹਨਾਂ ਨੂੰ ਜਦੋਂ ਪਤਾ ਲੱਗਦਾ ਵੀ ਸਾਡੇ ਵਿੱਚ ਆਹ ਕਮੀ ਆ, ਜਦੋਂ ਆਪਾਂ ਦੱਸਦੇ ਹਾਂ ਉਹ ਦੂਰ ਕਰ ਲੈਂਦੇ ਆ। ਉਦਾਹਰਨ ਵਜੋਂ ਜਦੋਂ ਮੰਨ ਲਓ ਕੋਈ ਵਿਆਹ ਸ਼ਾਦੀ 'ਤੇ ਜਾ ਰਿਹਾ, ਆਪਾਂ ਕਹਿੰਦੇ ਤੇਰੇ ਕੱਪੜੇ ਉੱਪਰ ਦਾਗ ਪਿਆ ਹੋਇਆ ਪਿੱਛੇ, ਤੈਨੂੰ ਦਿਸਿਆ ਨਹੀਂ, ਉਹ ਉਦੋਂ ਹੀ ਉਹਨੂੰ ਸਾਫ਼ ਕਰ ਲੈਂਦਾ। ਇਸ ਕਰਕੇ ਜੀਵਨ ਦੇ ਵਿੱਚ ਵੀ ਸਾਨੂੰ ਇਸ ਤਰ੍ਹਾਂ ਹੀ ਵਿਚਰਨਾ ਚਾਹੀਦਾ।
ਆਪਣੀਆਂ ਕਮੀਆਂ ਨੂੰ ਦੂਰ ਕਰਨ ਲਈ ਕੁਝ ਨਾ ਕੁਝ ਉਪਰਾਲਾ ਜ਼ਰੂਰ ਕਰਨਾ ਚਾਹੀਦਾ। ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਮੇਰੇ ਵਿੱਚ ਆਹ ਕਮੀ ਆ, ਮੇਰੇ ਵੱਧ ਬੋਲਣ ਕਰਕੇ ਮੇਰੇ ਤੋਂ ਕੋਈ ਪਰੇਸ਼ਾਨ ਰਹਿੰਦਾ ਵਾ, ਉਦੋਂ ਸਾਨੂੰ ਘੱਟ ਬੋਲਣਾ ਚਾਹੀਦਾ। ਉੱਥੇ ਨਿੱਕੀਆਂ ਨਿੱਕੀਆਂ ਚੀਜ਼ਾਂ ਨੋਟ ਕਰਨੀਆਂ ਚਾਹੀਦੀਆਂ, ਇਹਦੇ ਨਾਲ ਜ਼ਿੰਦਗੀ ਬਹੁਤ ਜ਼ਿਆਦਾ ਬਦਲ ਜਾਂਦੀ ਆ। ਅਸੀਂ ਕੀ ਕਰਦੇ ਹਾਂ, ਅਸੀਂ ਆਪਣਾ ਦੋਸ਼ ਆ ਜਿਹੜਾ ਦੂਜਿਆਂ ਦੇ ਸਿਰ 'ਤੇ ਮੜ੍ਹਦੇ ਹਾਂ, ਪਰ ਅਸੀਂ ਆਪਦੀਆਂ ਕਮੀਆਂ ਨੂੰ ਸਮਝਦੇ ਨਹੀਂ। ਆਪਣੇ ਆਪ ਦਾ ਵਿਸ਼ਲੇਸ਼ਣ ਕਰਨਾ ਪਵੇਗਾ। ਇਸ ਕਰਕੇ ਜੇ ਤੁਸੀਂ ਕਿਸੇ ਚੀਜ਼ ਵਿੱਚ ਸੁਧਾਰ ਕਰਨਾ ਚਾਹੁੰਦੇ ਹੋ ਆਪਣੇ ਵਿੱਚ ਹੀ, ਤਾਂ ਤੁਹਾਨੂੰ ਆਪਣੇ ਆਪ ਨਾਲ ਬੈਠਣਾ ਪਵੇਗਾ, ਆਪਣੀਆਂ ਕਮੀਆਂ ਨੂੰ ਦੂਰ ਕਰਨਾ ਪਵੇਗਾ। ਫਿਰ ਸਾਰੇ ਤੁਹਾਡੇ ਤੋਂ ਵੀ ਸਿੱਖਣਗੇ ਕਿ ਹਾਂ, ਇਹ ਬੰਦੇ ਵਿੱਚ ਭਾਵੇਂ ਕਮੀਆਂ ਸੀ ਪਰ ਇਹਨੇ ਦੂਰ ਤਾਂ ਕੀਤੀਆਂ ਨਾ। ਇਸ ਕਰਕੇ ਇਹ ਚੀਜ਼ ਵਿੱਚ ਕਦੇ ਢਿੱਲ ਨਹੀਂ ਵਰਤਣੀ, ਢਹਿੰਦੀ ਕਲਾ 'ਚ ਨਹੀਂ ਰਹਿਣਾ ਹੈਗਾ। ਬੰਦੇ ਵਿੱਚ ਸਭ ਤੋਂ ਵੱਡੀ ਕਮੀ ਇਹੀ ਹੁੰਦੀ ਆ ਵੀ ਦੂਜਿਆਂ ਦੇ ਔਗਣ ਦੇਖਣਾ। ਇਸ ਕਰਕੇ ਕਦੇ ਵੀ ਭੁੱਲ ਕੇ ਦੂਜਿਆਂ ਦੇ ਔਗਣ ਨਹੀਂ ਦੇਖਣੇ ਚਾਹੀਦੇ, ਸਗੋਂ ਆਪਣੀਆਂ ਕਮੀਆਂ ਨੂੰ ਦੂਰ ਕਰਨ ਲਈ ਬਾਬਾ ਫਰੀਦ ਜੀ ਕਹਿੰਦੇ ਬੰਦੇ ਨੂੰ ਯਤਨ ਕਰਨਾ ਚਾਹੀਦਾ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਦੂਜਿਆਂ ਦੇ ਗਰੀਬਾਨ ਦੇ ਵਿੱਚ ਝਾਤੀ ਮਾਰਨ ਨਾਲੋਂ ਬਿਹਤਰ ਇਹ ਹੋਵੇਗਾ ਤੂੰ ਆਪਣੇ ਆਪ ਨੂੰ ਸਮਝ ਪਹਿਲੇ, ਆਪਣੇ ਆਪ ਨੂੰ ਪਛਾਣ ਵੀ ਤੇਰੇ ਵਿੱਚ ਕਿੰਨੀਆਂ ਕਮੀਆਂ ਨੇ। ਦੂਜੇ ਵਿੱਚ ਕਮੀਆਂ ਦੇਖਣ ਨਾਲ ਵੈਸੇ ਵੀ ਉਹ ਆਪਣੇ 'ਚ ਆ ਜਾਂਦੀਆਂ। ਇਸ ਕਰਕੇ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਅਣਗਹਿਲੀ ਕਦੇ ਨਾ ਕਰੋ, ਜਿੰਨਾ ਜਲਦੀ ਹੋ ਸਕੇ ਸੁਧਾਰ ਕਰੋ। ਹਰ ਸੁਧਰੀ ਹੋਈ ਚੀਜ਼ ਸੋਹਣੀ ਲੱਗਦੀ ਆ, ਕਿਉਂਕਿ ਖਲਾਰਾ ਪਿਆ ਹੋਵੇ ਘਰ ਦੇ ਵਿੱਚ ਚੀਜ਼ਾਂ ਦਾ, ਉਹ ਵੀ ਆਪਾਂ ਨੂੰ ਚੰਗਾ ਨਹੀਂ ਲੱਗਦਾ। ਕਿਸੇ ਕਮਰੇ ਦੇ ਵਿੱਚ ਹੀ ਸਾਜੋ ਸਮਾਨ ਟਿਕਾ ਕੇ ਨਾ ਰੱਖਿਆ ਹੋਵੇ, ਸੋਹਣਾ ਨਹੀਂ ਲੱਗਦਾ। ਆਪਣੇ ਆਪ ਨੂੰ ਘੜਨ ਦੀ ਲੋੜ ਆ। ਇਸ ਕਰਕੇ ਆਪਣੀਆਂ ਕਮੀਆਂ ਨੂੰ ਦੂਰ ਕਰੋ ਭਾਈ, ਤੁਸੀਂ ਬੜੇ ਪਿਆਰੇ ਲੱਗਣ ਲੱਗ ਜਾਵੋਗੇ ਉਸ ਦਿਨ ਤੋਂ ਜਿਸ ਦਿਨ ਤੋਂ ਆਪਣੀਆਂ ਕਮੀਆਂ ਨੂੰ ਦੂਰ ਕਰਨ ਲੱਗ ਜਾਓਗੇ। ਇਹ ਅਣਗਹਿਲੀ ਕਦੇ ਨਹੀਂ ਕਰਨੀ ਭੁੱਲ ਕੇ ਵੀ। ਅੱਗੇ ਹੁਣ ਤੀਜੀ ਗੱਲ ਜਿਹੜੀ ਆ ਯਾਦ ਰੱਖਣੀ ਆ, ਕੋਈ ਵੀ ਕੰਮ ਸਿੱਖਣਾ ਹੋਵੇ, ਕੋਈ ਵੀ ਗੁਣ ਸਿੱਖਣਾ ਹੋਵੇ, ਉਹਦੇ ਵਿੱਚ ਢਿੱਲ ਨਹੀਂ ਵਰਤਣੀ, ਅਣਗਹਿਲੀ ਨਹੀਂ ਕਰਨੀ। ਇਹ ਨਹੀਂ ਕਹਿਣਾ ਕੱਲ੍ਹ ਨੂੰ ਸਿੱਖਾਂਗੇ, ਪਰਸੋਂ ਨੂੰ ਸਿੱਖਾਂਗੇ, ਅਗਲੇ ਮਹੀਨੇ ਸਿੱਖਾਂਗੇ। ਜ਼ਿੰਦਗੀ ਦਾ ਕੀ ਪਤਾ, ਮੌਕੇ ਹੁੰਦੇ ਆ, ਮੌਕੇ ਬੱਦਲਾਂ ਦੇ ਵਾਂਗ ਉੱਡ ਜਾਂਦੇ ਆ। ਕਦੇ ਵੀ ਭੁੱਲ ਕੇ ਅਣਗਹਿਲੀ ਨਹੀਂ ਕਰਨੀ। ਜਦੋਂ ਆਪਣੇ ਨਾਲ ਕੁਝ ਮਾੜਾ ਹੁੰਦਾ, ਆਪਾਂ ਚਿੰਤਾ ਵਿੱਚ ਡੁੱਬ ਜਾਂਦੇ ਹਾਂ, ਹੁਣ ਸਾਡਾ ਕੀ ਬਣੂਗਾ, ਕੀ ਕਰਾਂਗੇ। ਆਹ ਚਿੰਤਾ ਦਾ ਯੁੱਗ ਹੀ ਆ, ਇਹਦੇ ਵਿੱਚ ਨਿਸ਼ਚਿੰਤ ਹੋ ਕੇ ਬੰਦਾ ਕੁਝ ਸਿੱਖ ਹੀ ਨਹੀਂ ਸਕਦਾ। ਪਹਿਲਾਂ ਜਦੋਂ ਲੋਕ ਪਰੇਸ਼ਾਨ ਹੁੰਦੇ ਸੀਗੇ, ਘਰਾਂ ਵੱਲ ਮੁੜਦੇ ਹੁੰਦੇ ਸੀਗੇ। ਹੁਣ ਜਦੋਂ ਪਰੇਸ਼ਾਨ ਹੁੰਦੇ ਆ, ਘਰੋਂ ਬਾਹਰ ਚਲੇ ਜਾਂਦੇ ਆ। ਤਾਂ ਥੋੜ੍ਹਾ ਜਿਹਾ ਸਾਨੂੰ ਗਿਆਨ ਇੰਨਾ ਲੈਣਾ ਪਵੇਗਾ ਵੀ ਸਿੱਖਣ ਦਾ ਵੀ ਕੋਈ ਸਮਾਂ ਹੁੰਦਾ, ਬਿਲਕੁਲ ਹੁੰਦਾ। ਹੁਣ ਜਵਾਨੀ ਵਿੱਚ ਜਿਹੜੀ ਉਮੰਗ ਆ, ਤਰੰਗ ਆ, ਤਾਜ਼ਗੀ ਆ, ਸ਼ਕਤੀ ਆ, ਉਹ ਬੁਢੇਪੇ 'ਚ ਕਿੱਥੇ ਹੋ ਸਕਦੀ ਆ? ਹਾਂ, ਸਿੱਖਿਆ ਬੁਢੇਪੇ 'ਚ ਵੀ ਜਾ ਸਕਦਾ, ਪਰ ਜਵਾਨੀ ਵਿੱਚ ਜਿਹੜਾ ਜੋਸ਼ ਆ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਐਵੇਂ ਬਚਪਨ ਆ, ਬਚਪਨ 'ਚ ਵੀ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਸਿੱਖਣ 'ਚ ਅਣਗਹਿਲੀ ਨਹੀਂ ਕਰਨੀ।
ਅੱਜ ਕੱਲ੍ਹ ਕੀ ਆ, ਸਾਨੂੰ ਆਪਣੇ ਗੁਰੂਆਂ ਦੇ ਨਾਂ, ਗੁਰੂਆਂ ਦਾ ਇਤਿਹਾਸ ਨਹੀਂ ਪਤਾ। ਸਾਡੇ ਬੱਚਿਆਂ ਨੂੰ ਵੀ ਸਿਖਾਉਣ ਵਿੱਚ ਅਸੀਂ ਅਣਗਹਿਲੀ ਕੀਤੀ ਹੈ। ਨਾਮ ਸਾਡਾ ਸਿੱਖ ਸੀਗਾ, ਪਰ ਸਿੱਖਣ ਵਿੱਚ ਅਸੀਂ ਬੜਾ ਪਿੱਛੇ ਰਹਿ ਗਏ ਹਾਂ। ਜ਼ਰੂਰ ਭਾਈ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਆ। ਇਹ ਤੀਜੀ ਗੱਲ ਮੇਰੀ ਚੇਤੇ ਰੱਖਿਓ, ਜਿਸ ਦਿਨ ਸਿੱਖਣਾ ਸ਼ੁਰੂ ਕਰ ਦਿਓਗੇ ਉਸ ਦਿਨ ਤੁਸੀਂ ਆਪਣੇ ਆਪ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਮਹਿਸੂਸ ਕਰੋਗੇ। ਜਦੋਂ ਸਿੱਖਣਾ ਬੰਦ ਕਰ ਦਿਓਗੇ, ਭਾਵੇਂ ਜਵਾਨ ਹੋ, ਬੁੱਢੇ ਲੱਗਣ ਲੱਗ ਜਾਵੋਗੇ। ਇਹ ਗੱਲਾਂ ਸਾਰੀਆਂ ਮੈਂ ਤਜਰਬੇ ਵਿੱਚੋਂ ਕਹਿ ਰਿਹਾ। ਅੱਗੇ ਹੁਣ ਚੌਥੀ ਗੱਲ ਜਿਹੜੀ ਕਹਿਣੀ ਆ ਉਹ ਬੜੀ ਜ਼ਰੂਰੀ ਆ। ਅੱਜ ਕੱਲ੍ਹ ਲੋਕ ਜਿਹੜੇ ਆ ਨਾ, ਜ਼ਿੰਮੇਵਾਰੀਆਂ ਤੋਂ, ਫਰਜ਼ਾਂ ਤੋਂ ਭੱਜਦੇ ਨਜ਼ਰ ਆਉਂਦੇ ਆ। ਫਰਜ਼ਾਂ ਪ੍ਰਤੀ ਅਣਗਹਿਲੀ ਨਹੀਂ ਵਰਤੀਦੀ ਹੁੰਦੀ ਕਦੇ ਵੀ। ਜਿਹੜੇ ਸਾਡੇ ਫਰਜ਼ ਆ ਉਹ ਆਪਾਂ ਹੀ ਨਿਭਾਉਣੇ ਆ। ਜਦੋਂ ਵੀ ਸਾਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਹ ਇਸ ਕਰਕੇ ਦਿੱਤੀ ਜਾਂਦੀ ਆ ਵੀ ਕੋਈ ਸਾਨੂੰ ਜ਼ਿੰਮੇਵਾਰ ਸਮਝਦਾ, ਤਾਂ ਸਾਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਲੋਕ ਕੀ ਕਰਦੇ ਆ, ਜ਼ਿੰਮੇਵਾਰੀ ਨੂੰ, ਕੰਮ ਨੂੰ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਠੀਕ ਢੰਗ ਨਾਲ ਨਹੀਂ ਕਰਦੇ। ਆਪਣੇ ਦੇਸ਼ ਵਿੱਚ ਇਹ ਕਮੀ ਆ, ਕਾਮੇ ਜਿਹੜੇ ਉਹਨਾਂ ਦਾ ਪੱਧਰ ਬਹੁਤ ਨੀਵਾਂ ਵਾ। ਤੁਸੀਂ ਦੇਖਿਓ ਵਾਰ-ਵਾਰ ਕੰਮ ਨੂੰ ਕਰਦੇ ਆ, ਵਾਰ-ਵਾਰ ਵੀ ਜਦੋਂ ਭਾਈ ਕੰਮ ਤਾਂ ਕਰਨਾ ਹੀ ਆ, ਕੰਮ ਤਾਂ ਕਰਨਾ ਹੀ ਪਊਗਾ, ਕੰਮ ਤਾਂ ਕਰਨਾ ਹੀ ਚਾਹੀਦਾ, ਫਿਰ ਕਿਉਂ ਨਾ ਦਿਲ ਲਾ ਕੇ ਕਰੀਏ, ਮਨ ਲਾ ਕੇ ਕਰੀਏ। ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਜੇ ਆਪਾਂ ਕੰਮ ਨੂੰ, ਕਿਰਤ ਨੂੰ, ਆਪਣੀ ਨੂੰ ਇਹਦਾ ਸਤਿਕਾਰ ਕਰਦੇ ਹਾਂ, ਅਸੀਂ ਕਿੰਨੀ ਚੜ੍ਹਦੀ ਕਲਾ 'ਚ ਹੋ ਜਾਂਦੇ ਹਾਂ, ਸਾਡੇ 'ਚ ਕਿੰਨਾ ਹੁਨਰ ਆ ਜਾਂਦਾ। ਕੁਝ ਲੋਕ ਆ ਜਿਹੜੇ ਜ਼ਿੰਮੇਵਾਰੀ ਦੇ ਦਈਏ ਉਹਨਾਂ ਨੂੰ, ਉਹਨਾਂ ਨੂੰ ਫਰਜ਼ ਵੀ ਪਤਾ ਹੁੰਦੇ ਆ ਵੀ ਹਾਂ ਭਾਈ ਹੁਣ ਆਪਾਂ ਕਾਗਜ਼ ਜਿਹੜੇ ਆਪਾਂ ਨੂੰ ਪਤਾ ਵੀ ਸੁੱਟਣਾ ਨਹੀਂ ਚਾਹੀਦਾ ਇਹਨੂੰ ਸੜਕ 'ਤੇ, ਪਰ ਲੋਕ ਫਿਰ ਵੀ ਸੁੱਟਦੇ ਆ। ਕਿੰਨਾ ਕਾਗਜ਼ਾਂ ਦਾ ਖਿਲਾਰਾ ਪੈਂਦਾ, ਵਾਤਾਵਰਨ ਕਿੰਨਾ ਗੰਧਲਾ ਹੋਈ ਜਾਂਦਾ ਵਾ, ਪਰ ਕੋਈ ਗਿਆਨ ਨਹੀਂ। ਇਸ ਕਰਕੇ ਬਾਕੀ ਦੀ ਜ਼ਿੰਦਗੀ ਜਿਹੜੀ ਰਹਿੰਦੀ ਆ ਉਹਦੇ ਲਈ ਅੱਜ ਪਹਿਲਾ ਦਿਨ ਆ ਸਾਡਾ, ਇਉਂ ਸਮਝਣਾ ਚਾਹੀਦਾ ਬੰਦੇ ਨੂੰ। ਬਾਕੀ ਦੀ ਰਹਿੰਦੀ ਜ਼ਿੰਦਗੀ ਲਈ ਅੱਜ ਸਾਡਾ ਪਹਿਲਾ ਦਿਨ ਆ, ਆਖਰੀ ਮੰਨ ਲਓ। ਇਸ ਕਰਕੇ ਤਾਂ ਗੁਰਮੁਖ ਪਿਆਰਿਓ, ਜਦੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਸਾਡੇ ਫਰਜ਼ ਕੀ ਆ, ਅਸੀਂ ਉਦੋਂ ਹੀ ਉਹ ਨਿਭਾਉਣੇ ਸ਼ੁਰੂ ਕਰਾਂਗੇ ਨਾ ਵੀ ਫਰਜ਼ਾਂ ਦੀ ਅਹਿਮੀਅਤ ਕੀ ਹੁੰਦੀ ਆ। ਫਰਜ਼ਾਂ ਪ੍ਰਤੀ ਅਣਗਹਿਲੀ ਕਦੋਂ ਕਰਦੇ ਹਾਂ ਅਸੀਂ? ਜਦੋਂ ਕਹਿੰਦੇ ਚੱਲ ਕੋਈ ਨਾ ਕਰ ਲਾਂਗੇ, ਚੱਲ ਕੋਈ ਨਾ ਕਹਿ ਕੇ ਨਹੀਂ ਸਰਦਾ ਹੁੰਦਾ। ਕਈ ਕੰਮ ਜਿਹੜੇ ਫਰਜ਼ ਆ ਕਰਨੇ ਹੀ ਪੈਣੇ ਆ। ਹੁਣ ਮਾਤਾ ਪਿਤਾ ਘਰ ਵਿੱਚ ਬਿਮਾਰ ਆ, ਉਹ ਕਹਿ ਦੇਣ ਸਾਨੂੰ ਦਵਾਈ ਲਿਆ ਕੇ ਦਿਓ, ਆਪਾਂ ਕਹਿ ਦਈਏ ਚੱਲ ਕੋਈ ਨਾ ਕੱਲ੍ਹ ਨੂੰ ਸਹੀ, ਪਰਸੋਂ ਨੂੰ ਸਹੀ। ਕਈ ਵਾਰ ਨਾ ਨਿੱਕੀ ਜਿਹੀ ਅਣਗਹਿਲੀ ਵਿੱਚ ਜਿਹੜੇ ਫਰਜ਼ ਅਸੀਂ ਨਿਭਾਉਂਦੇ ਨਹੀਂ, ਦੇਰੀ ਬਹੁਤ ਹੋ ਜਾਂਦੀ ਹੈ, ਲੰਘਿਆ ਵੇਲਾ ਹੱਥ 'ਚ ਨਹੀਂ ਆਉਂਦਾ। ਇਸ ਕਰਕੇ ਭਾਈ ਫਰਜ਼ਾਂ ਪ੍ਰਤੀ ਅਣਗਹਿਲੀ ਕਦੇ ਨਹੀਂ ਵਰਤਣੀ ਹੈਗੀ ਤੁਸੀਂ। ਅਸੀਂ ਇੱਥੇ ਸੰਪੂਰਨ ਮਨੁੱਖ ਬਣਨ ਆਏ ਹਾਂ, ਨਾ ਕਿ ਟਾਲ ਮਟੋਲਿਆਂ 'ਚ ਜ਼ਿੰਦਗੀ ਕੱਢਣੀ ਆ। ਕਈ ਵਾਰ ਅਸੀਂ ਟਾਲ ਮਟੋਲੇ ਕਰਨ ਲੱਗ ਜਾਂਦੇ ਹਾਂ, ਚੱਲ ਕੋਈ ਨਾ ਕਰ ਲਾਂਗੇ, ਕੋਈ ਗੱਲ ਨਹੀਂ ਕਰ ਲਾਂਗੇ। ਲੋਕਾਂ ਨੇ ਧਰਤੀ ਨੂੰ ਨਰਕ ਬਣਾ ਦਿੱਤਾ ਫਰਜ਼ਾਂ ਪ੍ਰਤੀ ਅਣਗਹਿਲੀ ਵਰਤ ਕੇ। ਇਹ ਗੱਲ ਸੱਚ ਆ। ਲੋਕਾਂ ਨੇ ਘਰਾਂ ਨੂੰ ਬਰਬਾਦ ਕਰ ਦਿੱਤਾ, ਫਰਜ਼ ਨਹੀਂ ਨਿਭਾਏ ਆਪਦੇ। ਪਿਤਾ ਆਪਣਾ ਫਰਜ਼ ਸਮਝੇ, ਪਤਨੀ ਆਪਣਾ ਫਰਜ਼ ਸਮਝੇ, ਪਤੀ ਆਪਣਾ, ਧੀ ਆਪਣਾ, ਪੁੱਤਰ ਆਪਣਾ, ਰੌਲਾ ਹੀ ਨਹੀਂ ਕੋਈ।
ਰੌਲਾ ਕਿਵੇਂ ਪੈ ਸਕਦਾ ਉਹ ਘਰ ਦੇ ਵਿੱਚ ਜਿੱਥੇ ਸਾਰੇ ਆਪਣੇ ਆਪਣੇ ਫਰਜ਼ਾਂ ਨੂੰ ਸਮਝਦੇ ਆ, ਪਰ ਨਾ ਲੋਕਾਂ ਨੂੰ ਇੰਨਾ ਗਿਆਨ ਹੈ ਨਹੀਂਗਾ। ਮਹਾਰਾਜ ਦੀ ਬਾਣੀ ਵਿੱਚ ਸੱਚ ਹੀ ਲਿਖਿਆ, ਬਿਨ ਨਾਵੈ ਜਗ ਕਮਲਾ ਫਿਰੈ ਗੁਰਮੁਖ ਨਦਰੀ ਆਏ। ਨਾਮ ਤੋਂ ਬਿਨਾਂ ਸਾਰੀ ਦੁਨੀਆ ਕਮਲੀ ਹੋਈ ਫਿਰਦੀ ਆ। ਨਾਮ ਜਪਣ ਵਾਲੇ ਨੂੰ ਫਰਜ਼ ਵੀ ਪਤਾ ਹੁੰਦੇ ਆ, ਨਾਮ ਜਪਣ ਵਾਲੇ ਨੂੰ ਸਾਰੀ ਚੀਜ਼ ਦਾ ਗਿਆਨ ਹੁੰਦਾ, ਸਮਝ ਹੁੰਦੀ ਆ। ਉਹ ਸੰਸਾਰ ਛੱਡ ਕੇ ਭੱਜਦਾ ਨਹੀਂ। ਇੱਥੇ ਹੀ ਜਿਵੇਂ ਮੁਰਗਾਬੀ ਪਾਣੀ ਵਿੱਚ ਰਹਿੰਦੀ ਆ, ਖੰਭ ਨਹੀਂ ਭਿੱਜਣ ਦਿੰਦੀ, ਇਉਂ ਸੰਸਾਰ ਦੇ ਵਿੱਚ ਉਹ ਰਹਿੰਦਾ ਹੈ। ਗੁਰਮੁਖ ਪਿਆਰਿਓ, ਅੱਗੇ ਹੁਣ ਅਖੀਰਲੀ ਗੱਲ, ਪੰਜਵੀਂ ਗੱਲ, ਇਹ ਤਾਂ ਬੜੀ ਜ਼ਰੂਰੀ ਆ। ਜੇ ਬਾਕੀ ਚੀਜ਼ਾਂ ਵੀ ਕਰ ਲਈਏ, ਨਾ ਕਰੀਏ, ਫਿਰ ਤਾਂ ਸਾਡੀ ਜ਼ਿੰਦਗੀ ਬਰਬਾਦ ਹੀ ਆ, ਪੂਰੀ ਆਬਾਦ ਨਹੀਂ ਹੋ ਸਕਦੀ, ਆਉਣਾ ਸਫਲ ਨਹੀਂ ਹੋ ਸਕਦਾ, ਆਹ ਸੰਸਾਰ ਦੀ ਯਾਤਰਾ ਸਫਲ ਨਹੀਂ ਹੋ ਸਕਦੀ। ਇਹ ਹੈਗੀ ਆ ਵੀ ਗੁਰੂ ਸਾਹਿਬ ਜੀ ਜੋ ਕਹਿੰਦੇ ਆ ਬਚਨਾਂ ਨੂੰ ਮੰਨਣਾ। ਹੁਣ ਦਸਵੇਂ ਪਾਤਸ਼ਾਹ ਜੀ ਦੇ 52 ਬਚਨ ਆ, ਜਿਹਦੇ ਵਿੱਚ ਵਾਹਿਗੁਰੂ ਦੀ ਬਾਣੀ ਪੜ੍ਹਨੀ, ਗੁਰੂ ਵਾਲਾ ਬਣਨਾ, ਅੰਮ੍ਰਿਤ ਛਕਣਾ, ਸਿੰਘ ਸਜਣਾ, ਇਹਦੇ ਵਿੱਚ ਕਦੇ ਅਣਗਹਿਲੀ ਨਹੀਂ ਕਰਨੀ ਚਾਹੀਦੀ ਸਾਨੂੰ ਕਦੇ ਵੀ। ਇਹ ਤਾਂ ਭਾਈ ਗੁਰੂ ਵਾਲਾ ਬਣਨ ਵਿੱਚ ਜਿਹੜੇ ਅਣਗਹਿਲੀ ਕਰਦੇ ਆ, ਉਹਨਾਂ ਦੇ ਕਰਮ ਹੀ ਮਾੜੇ ਆ। ਹੁਣ ਵੀ ਆਹ ਮਨੁੱਖ ਦੇਹ ਜਿਹੜੀ ਮਿਲੀ ਆ, ਇਹਦੇ ਵਿੱਚ ਸਭ ਤੋਂ ਵੱਡਾ ਫਰਜ਼ ਕੀ ਆ? ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਉਹਨੂੰ ਮੰਨਣਾ ਹੀ ਚਾਹੀਦਾ ਸਾਨੂੰ। ਗੁਰੂ ਸਾਨੂੰ ਇਹ ਵੀ ਦੱਸਦਾ ਕੀ ਕਰਨਾ, ਗੁਰੂ ਸਾਨੂੰ ਇਹ ਵੀ ਦੱਸਦਾ ਕੀ ਨਹੀਂ ਕਰਨਾ, ਗੁਰੂ ਜੀ ਸਾਨੂੰ ਇਹ ਵੀ ਦੱਸਦੇ ਆ ਕੀ ਕਦੇ ਵੀ ਭੁੱਲ ਕੇ ਵੀ ਨਹੀਂ ਕਰਨਾ। ਪਰ ਅਸੀਂ ਉਹ ਲੋਕ ਆ ਨਾ ਸ਼ੁਕਰੇ ਜਿਨ੍ਹਾਂ ਨੂੰ ਮੈਂ ਕਹੂੰਗਾ। ਇੱਥੇ ਲੋਕ ਆ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਗੁਰਮੁਖ ਪਿਆਰਿਓ ਗੱਲਾਂ ਕਰਨ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ। ਕਿਰਦਾਰ ਦੀ ਉਸਾਰੀ ਕਰਕੇ ਹੀ ਬੰਦਾ ਵੱਡਾ ਹੁੰਦਾ। ਜਿਵੇਂ ਆਪਾਂ ਪਹਿਲਾਂ ਕਿਹਾ, ਆਪਣੇ ਵਿੱਚੋਂ ਕਮੀਆਂ ਦੂਰ ਕਰਨ ਨਾਲ ਕੋਈ ਵੱਡਾ ਹੁੰਦਾ, ਸਿੱਖਣ ਦੇ ਨਾਲ ਹੀ ਬੰਦਾ ਉੱਚਾ ਸੁੱਚਾ ਹੁੰਦਾ, ਫਰਜ਼ਾਂ ਨੂੰ ਨਿਭਾ ਕੇ ਬੰਦਾ ਸੁੱਚਾ ਹੁੰਦਾ। ਇਸ ਕਰਕੇ ਅੰਦਰੋਂ ਰੂਹ ਸੁੱਚੀ ਹੁੰਦੀ ਆ। ਕਹਿਣ ਦਾ ਭਾਵ ਪਿੰਡੇ ਤੇ ਪਾਣੀ ਪਾ ਲਿਆ, ਨਹਾ ਲਈਏ, ਇਹਦੇ ਨਾਲ ਵੀ ਬੰਦੇ ਵਿੱਚ ਸੁੱਚਮਤਾ ਨਹੀਂ ਆ ਜਾਂਦੀ। ਸਰੀਰ ਦੀ ਸਫਾਈ ਜ਼ਰੂਰ ਆਪਾਂ ਕਹਿ ਸਕਦੇ ਹਾਂ। ਤਾਂ ਇਹ ਵੱਡਾ ਕਾਰਨ ਆ ਮਨੁੱਖ ਜਿਹੜਾ ਅੱਜ ਦਾ ਸੋਚਦਾ ਕੁਝ ਆ, ਕਰਦਾ ਕੁਝ ਆ, ਪੁੱਛੋ ਤੇ ਦੱਸਦਾ ਕੁਝ ਆ। ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਆਹ ਜ਼ਿੰਦਗੀ ਵਿੱਚ ਸੋਚਣ ਦੀ ਲੋੜ ਆ। ਇਹਨਾਂ ਨੂੰ ਸੋਚ ਕੇ ਕਰਕੇ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਜ਼ਿੰਦਗੀ ਕਦੇ ਵੀ ਅਸਹਿ ਨਹੀਂ ਹੁੰਦੀ, ਦੁੱਖ ਓਨੇ ਨਹੀਂ ਹੁੰਦੇ ਜਿੰਨੇ ਪ੍ਰਤੀਤ ਹੁੰਦੇ ਆ, ਦੂਜਿਆਂ ਦੇ ਸੁੱਖ ਵੀ ਓਨੇ ਨਹੀਂ ਹੁੰਦੇ ਜਿੰਨੇ ਸਾਨੂੰ ਦਿਖਾਈ ਦਿੰਦੇ ਆ। ਵੀ ਉਹ ਬੰਦਾ ਐਸ਼ ਕਰਦਾ, ਉਹ ਕਿਹੜਾ ਗੁਰੂ ਦੀ ਮੰਨਦਾ। ਹੁਣ ਲੋਕ ਕਹਿਣ ਲੱਗ ਗਏ ਵੀ ਉਹ ਚੰਗਾ ਭਲਾ ਨਾਸਤਕ ਆ, ਉਹਦੀ ਜ਼ਿੰਦਗੀ ਵਧੀਆ। ਇਸ ਕਰਕੇ ਨਾ ਬਾਹਲੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਧਿਆਨ ਦੇਣ ਦੀ ਲੋੜ ਆ। ਜੋ ਕੁਝ ਅਸੀਂ ਵੇਖਣਾ ਚਾਹੁੰਦੇ ਹਾਂ ਸਾਨੂੰ ਉਹੋ ਜਿਹਾ ਕੁਝ ਹੀ ਦਿਖਾਈ ਦਿੰਦਾ ਵਾ। ਜ਼ਿੰਦਗੀ ਦੀ ਦੌੜ ਵਿੱਚ ਸਦਾ ਲਈ ਕੋਈ ਨਹੀਂ ਹਾਰਦਾ। ਐਵੇਂ ਗੱਲਾਂ ਬਣਾਈਆਂ ਹੋਈਆਂ ਕੁਝ ਲੋਕਾਂ ਵੱਲੋਂ ਕਿ ਆਹ ਜੋ ਸਭ ਕੁਝ ਹੋ ਰਿਹਾ ਸਾਡੇ ਆਸੇ-ਪਾਸੇ, ਜੋ ਵੀ ਅਸੀਂ ਵੇਖਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਜੋ ਵੀ ਚੀਜ਼ਾਂ ਨੂੰ ਅਸੀਂ ਸੁਣਦੇ ਹਾਂ, ਬਸ ਉਹੋ ਜਿਹੇ ਅਸੀਂ ਹੋ ਜਾਂਦੇ ਹਾਂ। ਇਹ ਗੱਲ ਤੁਸੀਂ ਚੇਤੇ ਰੱਖਣੀ ਆ। ਇਹ ਮਨ ਇਹੋ ਜਿਹਾ ਵੀ ਜਿਹਨੂੰ ਸੁਣਦਾ, ਜਿਹਨੂੰ ਪੜ੍ਹਦਾ, ਜਿਹਨੂੰ ਦੇਖਦਾ, ਉਹੋ ਜਿਹਾ ਹੋ ਜਾਂਦਾ। ਜੇ ਤੁਸੀਂ ਚੰਗੇ ਬਣਨਾ ਚਾਹੁੰਦੇ ਹੋ, ਚੰਗੀਆਂ ਚੀਜ਼ਾਂ ਪੜ੍ਹਨੀਆਂ ਸ਼ੁਰੂ ਕਰੋ, ਚੰਗੀਆਂ ਚੀਜ਼ਾਂ ਸੁਣਨੀਆਂ ਸ਼ੁਰੂ ਕਰ ਦਿਓ। ਤਾਂ ਉਮੀਦ ਕਰਦਾ ਤੁਹਾਨੂੰ ਇਹ ਪੰਜੇ ਅਣਗਹਿਲੀਆਂ ਦਾ ਪਤਾ ਲੱਗ ਗਿਆ ਵੀ ਕਿਹੜੀਆਂ ਅਣਗਹਿਲੀਆਂ ਅਸੀਂ ਕਰਦੇ ਹਾਂ। ਅੱਜ ਤੋਂ ਬਾਅਦ ਨਹੀਂ ਇਹ ਕਰਨੀਆਂ ਜੀ। ਬਾਕੀ ਅੱਜ ਕੱਲ੍ਹ ਲੋਕਾਂ ਲਈ ਪੈਸਾ ਹੀ ਰੱਬ ਆ। ਧਨ ਜਾਂ ਪੈਸਾ ਹੋਣਾ ਚੰਗੀ ਗੱਲ ਆ। ਪੈਸੇ ਨਾਲ ਬਹੁਤ ਚੀਜ਼ਾਂ ਖਰੀਦੀਆਂ ਜਾ ਸਕਦੀਆਂ, ਪਰ ਜ਼ਿੰਦਗੀ ਵਿੱਚ ਇਹੋ ਜਿਹਾ ਕੁਝ ਵੀ ਆ ਜੋ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਪੈਸੇ ਨਾਲ ਸੱਚੀ ਦੋਸਤੀ ਨਹੀਂ ਖਰੀਦੀ ਜਾ ਸਕਦੀ, ਪੈਸੇ ਨਾਲ ਚੰਗੀ ਸੋਚ ਨਹੀਂ ਖਰੀਦੀ ਜਾ ਸਕਦੀ, ਪੈਸੇ ਨਾਲ ਚੰਗੀ ਸਿਹਤ, ਉਸਾਰੂ ਦ੍ਰਿਸ਼ਟੀਕੋਣ, ਮਨ ਦੀ ਅਮੀਰੀ, ਗਿਆਨ ਦਾ ਆਨੰਦ, ਅੰਦਰਲੀ ਸ਼ਾਂਤੀ ਨਹੀਂ ਖਰੀਦੀ ਜਾ ਸਕਦੀ। ਸੋ ਗੁਰਮੁਖ ਪਿਆਰਿਓ, ਜਿਹੜੀਆਂ ਚੀਜ਼ਾਂ ਪੈਸੇ ਨਾਲ ਖਰੀਦੀਆਂ ਜਾ ਸਕਦੀਆਂ, ਉਹਨਾਂ ਦੀ ਸੂਚੀ ਲੰਮੀ ਨਹੀਂ ਹੁੰਦੀ, ਉਹਨਾਂ ਵਿੱਚੋਂ ਮਿਲਣ ਵਾਲੀ ਤਸੱਲੀ ਡੂੰਘੀ ਨਹੀਂ ਹੁੰਦੀ। ਪੈਸੇ ਨਾਲ ਖਰੀਦੀਆਂ ਚੀਜ਼ਾਂ ਸਾਡੇ ਉੱਤੇ ਕਾਬਜ਼ ਹੋ ਜਾਂਦੀਆਂ। ਕਿਸੇ ਨੂੰ ਮਹਿੰਗਾ ਕਾਰਡ ਭੇਜ ਕੇ ਸੁਪਨੇ 'ਚ ਨਹੀਂ ਸੱਦਿਆ ਜਾ ਸਕਦਾ। ਇਹ ਵਿਦਵਾਨਾਂ ਦਾ ਕਥਨ ਆ। ਤਾਂ ਉਮੀਦ ਕਰਦਾ ਤੁਸੀਂ ਭਾਈ ਆ ਅਣਗਹਿਲੀਆਂ ਜਿਹੜੀਆਂ ਹਨ ਨਾ, ਇਹ ਛੱਡੋਗੇ ਤੇ ਆਪਣੇ ਜੀਵਨ ਵਿੱਚ ਸੁਧਾਰ ਲਿਆਉਂਗੇ। ਜੇ ਨਹੀਂ ਛੱਡੀਆਂ ਜਾਂਦੀਆਂ, ਸਤਿਗੁਰ ਆਗੇ ਅਰਦਾਸ ਕਰ ਸਾਜਨ ਦੇ ਮਿਲਾਏ। ਉਹਦੇ ਲਈ ਅਰਦਾਸ ਆ, ਆਪਣੇ ਗੁਰੂ ਅੱਗੇ ਅਰਦਾਸ ਕਰੋ, ਗੁਰੂ ਮਹਾਰਾਜ ਜੀ ਕਿਰਪਾ ਕਰਨਗੇ, ਤੁਹਾਡੀ ਜ਼ਿੰਦਗੀ ਨੂੰ ਸੋਹਣਾ ਬਣਾ ਦੇਣਗੇ। ਕਿਉਂਕਿ ਗੁਰੂ ਸਾਹਿਬ ਜੀ ਨੇ ਹੀ ਸਾਨੂੰ, ਸਾਡੀ ਸੁਰਤ ਨੂੰ, ਸਾਡੇ ਮਨ ਨੂੰ ਘੜਨਾ, ਜਿਹੜਾ ਅਣਘੜਿਆ ਜੇ ਘੜਨ ਵਾਲਾ ਵਾ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਭਰਿਆ ਹੱਥ ਰੱਖਣ। ਆਓ ਜੀ ਹੁਣ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਸਾਰੇ ਜਾਣੇ ਭਾਈ ਫਤਿਹ ਬੁਲਾਈਏ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਸਿੱਖੀ ਦਾਨ, ਚੜ੍ਹਦੀ ਕਲਾ ਵਾਲਾ ਜੀਵਨ, ਸਬਰ ਤੇ ਸੰਤੋਖ ਬਖਸ਼ਣ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।